Chandigarh mayor ਚੋਣ ਦੀ ਮਹਾਂਭਾਰਤ ਦੀ, ਜੋ ਚੋਣ ਹੋਣ ਤੋਂ ਪਹਿਲਾਂ ਵੀ ਜਾਰੀ ਸੀ ਤੇ ਹੁਣ ਵੀ ਜਾਰੀ ਹੈ। ਦਰਅਸਲ ਆਮ ਆਦਮੀ ਪਾਰਟੀ ਨੇ ਹੁਣ ਮੇਅਰ ਦਫ਼ਤਰ ਦੇ ਬਾਹਰ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ ਨੇ ਤੇ ਪ੍ਰੀਜ਼ਾਈਡਿੰਗ ਅਫਸਰ ਅਨਿਲ ਮਸੀਹ ਦੇ ਖਿਲਾਫ ਪਰਚੇ ਦੀ ਮੰਗ ਕੀਤੀ ਗਈ ਹੈ। ਪ੍ਰਦਰਸ਼ਨ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ ਹੈ। ਬੀਤੇ ਦਿਨੀ ਹੋਈ ਚੋਣ ਨੂੰ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਪੂਰੀ ਤਰ੍ਹਾਂ ਨਕਾਰਦਿਆਂ ਹੋਇਆਂ ਇਸ ਨੂੰ ਲੋਕਤੰਤਰ ਦਾ ਕਤਲ ਕਰਾਰ ਦਿੱਤਾ ਸੀ। ਬੀਜੇਪੀ ਤੇ ਗੰਭੀਰ ਇਲਜ਼ਾਮ ਲਗਾਏ ਸਨ। ਦੱਸ ਦਈਏ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇਹ ਚੋਣ ਗੱਠਜੋੜ ਦੇ ਵਿੱਚ ਲੜੀ ਸੀ ਤੇ ਇਸ ਨੂੰ ਇੰਡੀਆ ਗੱਠਜੋੜ ਦੀ ਪਹਿਲੀ ਚੋਣ ਦੇ ਤੌਰ ਤੇ ਵਿਖਾਇਆ ਜਾ ਰਿਹਾ ਸੀ, ਪਰ ਜਿਵੇਂ ਹੀ ਚੋਣ ਹੁੰਦੀ ਹੈ ਤਾਂ 8 ਵੋਟਾਂ ਰੱਦ ਹੋ ਜਾਂਦੀਆਂ ਨੇ ਤੇ ਮੇਅਰ ਬੀਜੇਪੀ ਦਾ ਚੁਣਿਆ ਜਾਂਦਾ ਹੈ। ਤੇ ਇਸ ਸਭ ਨੂੰ ਲੈ ਕੇ ਜਿੱਥੇ ਇੱਕ ਪਾਸੇ ਮਸਲਾ ਕੋਰਟ ਦੇ ਵਿੱਚ ਹੈ, ਸੁਪਰੀਮ ਕੋਰਟ ਤੱਕ ਵੀ ਪਹੁੰਚ ਕੀਤੀ ਗਈ ਹੈ, ਤਾਂ ਦੂਜੇ ਪਾਸੇ ਹੁਣ ਧਰਨੇ ਪ੍ਰਦਰਸ਼ਨਾਂ ਦਾ ਦੌਰ ਸ਼ੁਰੂ ਹੋ ਗਿਆ ਹੈ। ਆਮ ਆਦਮੀ ਪਾਰਟੀ ਵੱਲੋਂ ਮੇਅਰ ਦਫ਼ਤਰ ਦੇ ਬਾਹਰ ਧਰਨੇ ਦੇਣ ਦੀ ਸ਼ੁਰੂਆਤ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਰੋਜ਼ਾਨਾ ਧਰਨਾ ਦੇਣ ਦਾ ਫੈਸਲਾ ਹੋਇਆ ਹੈ। ਇੱਕ ਕੌਂਸਲਰ ਦੀ ਅਗਵਾਈ ਦੇ ਵਿੱਚ ਮੇਅਰ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਫਿਲਹਾਲ ਪੁਲਿਸ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਏ ਜਾਣ ਦੀ ਖਬਰ ਹੈ। ਪ੍ਰੀਜ਼ਾਈਡਿੰਗ ਆਫੀਸਰ ਸਨ ਅਨਿਲ ਮਸੀਹ, ਉਹਨਾਂ ਦੇ ਉੱਤੇ ਹੀ ਧਾਂਦਲੀ ਦੇ ਇਲਜ਼ਾਮ ਜਿਹੜੇ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਲਗਾਏ ਗਏ ਸੀ। ਹਿਰਾਸਤ ਦੇ ਵਿੱਚ ਲਿਆ ਸੀ। ਆਮ ਆਦਮੀ ਪਾਰਟੀ ਦੇ ਜੋ ਕੌਂਸਲਰ ਤੇ ਹੋਰ ਵਰਕਰ ਉੱਥੇ ਪ੍ਰਦਰਸ਼ਨ ਕਰਨ ਲਈ ਪਹੁੰਚੇ ਹੋਏ ਸੀ ਮੇਅਰ ਦਫ਼ਤਰ ਦੇ ਬਾਹਰ, ਤੇ ਇਸੇ ਦੌਰਾਨ ਨਾਅਰੇਬਾਜ਼ੀ ਕੀਤੀ ਗਈ ਤੇ ਇਲਜ਼ਾਮ ਲਾਏ ਗਏ ਕਿ ਮੇਅਰ ਚੋਣ ਦੇ ਵਿੱਚ ਘਪਲੇਬਾਜ਼ੀ ਕੀਤੀ ਗਈ ਤੇ ਇਸ ਨੂੰ ਲੋਕਤੰਤਰ ਦਾ ਕਤਲ ਕਰਾਰ ਦਿੱਤਾ ਗਿਆ। ਤੇ ਇਸ ਦੇ ਵਿਚਾਲੇ ਹੁਣ ਇਹ ਫੈਸਲਾ ਹੋਇਆ ਹੈ ਕਿ ਰੋਜ਼ਾਨਾ ਇਸ ਤਰੀਕੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਹਾਲਾਂਕਿ ਇਸ ਮਸਲੇ ਦੇ ਵਿੱਚ ਬੀਜੇਪੀ ਨੇ ਕਿਹਾ, ਇਲਜ਼ਾਮਾਂ ਨੂੰ ਖਾਰਜ ਕਰਦਿਆਂ ਹੋਇਆਂ ਕਿਹਾ ਕਿ ਇਸ ਵੇਲੇ ਘਬਰਾਈ ਹੋਈ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ, ਕਿਉਂਕਿ ਉਹਨਾਂ ਨੂੰ ਚੋਣ ਦੇ ਵਿੱਚ ਹਾਰ ਮਿਲੀ ਹੈ। ਇਸ ਮਸਲਾ ਹਾਲਾਂਕਿ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ ਸੀ। ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਤੋਂ 3 ਹਫ਼ਤਿਆਂ ਦੇ ਵਿੱਚ ਜਵਾਬ ਮੰਗਿਆ ਹੋਇਆ ਹੈ। ਹਾਲਾਂਕਿ ਇਹਨਾਂ 3 ਹਫ਼ਤਿਆਂ ਨੂੰ ਜ਼ਿਆਦਾ ਦੱਸਦਿਆਂ ਹੋਇਆਂ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਗਈ ਹੈ ਤੇ ਮੰਗ ਇਹ ਕੀਤੀ ਗਈ ਸੀ ਕਿ ਸਟੇ ਲਾਈ ਜਾਵੇ ਜੋ ਮੇਅਰ ਦੀ ਚੋਣ ਹੋਈ ਹੈ, ਕਿਉਂਕਿ ਇਸ ਦੇ ਵਿੱਚ ਧਾਂਦਲੀ ਕੀਤੀ ਗਈ। ਇਹ ਇਲਜ਼ਾਮ ਲਾਉਂਦਿਆਂ ਹੋਇਆਂ ਰੋਕ ਦੀ ਮੰਗ ਜਿਹੜੀ ਹੈ ਉਹ ਸਟੇ ਲਾਉਣ ਦੀ ਮੰਗ ਕੀਤੀ ਗਈ ਸੀ।
ਇਸ ਵੇਲੇ ਸਾਡੇ ਸਹਿਯੋਗੀ ਆਸ਼ੂ ਨੇਜਾ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਆਸ਼ੂ, ਕੀ ਕੁਝ ਜਾਣਕਾਰੀ ਹੈ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ, ਕੀ ਕੁਝ ਕਹਿਣਾ ਸੀ ਤੇ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਆਗੂ ਨੂੰ?
ਬਿਲਕੁਲ ਕੁਲਵਿੰਦਰ, ਜੇਕਰ ਜ਼ਿਕਰ ਕਰੀਏ ਜੋ ਚੰਡੀਗੜ੍ਹ ਦੀ ਮੇਅਰ ਦੀ ਚੋਣ ਹੋਈ ਸੀ, ਉਸ ਦੇ ਵਿੱਚ ਜੋ ਕੁਝ ਹੋਇਆ ਸਭ ਨੇ ਦੇਖਿਆ, ਟੀਵੀ ਸਕਰੀਨ ਦੇ ਨਾਲ ਦੇਖਿਆ। ਉਸ ਤੋਂ ਬਾਅਦ ਇਲਜ਼ਾਮ ਤਰਾਸ਼ੀਆਂ ਹੋਈਆਂ। ਗੱਠਜੋੜ ਦੀ ਪਹਿਲੀ ਚੋਣ ਸੀ, ਹਾਲਾਂਕਿ ਬੁਰੀ ਤਰ੍ਹਾਂ ਗੱਠਜੋੜ ਇਸ ਚੋਣ ਦੇ ਵਿੱਚ ਭਾਜਪਾ ਤੋਂ ਹਾਰਿਆ, ਪਰ ਇਲਜ਼ਾਮ ਲੱਗੇ ਕਿ ਇਹ ਚੋਣ ਸਹੀ ਤਰੀਕੇ ਦੇ ਨਾਲ ਨਹੀਂ ਹੋਈ। ਮਾਮਲਾ ਹਾਈ ਕੋਰਟ ਦੇ ਵਿੱਚ ਜਾਂਦਾ, ਹਾਈ ਕੋਰਟ ਦੇ ਵੱਲੋਂ ਜਵਾਬ ਦੇ ਲਈ 3 ਹਫ਼ਤੇ ਦਾ ਸਮਾਂ ਦੇ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਸੰਤੁਸ਼ਟੀ ਨਾ ਜ਼ਾਹਿਰ ਕਰਦੇ ਹੋਏ ਕੁਲਦੀਪ ਕੁਮਾਰ ਟੀਟਾ, ਜੋ ਇਸ ਮੇਅਰ ਚੋਣ ਦੇ ਉਮੀਦਵਾਰ ਸੀਗੇ ਗੱਠਜੋੜ ਦੇ, ਤਾਂ ਉਹ ਸੁਪਰੀਮ ਕੋਰਟ ਚਲੇ ਜਾਂਦੇ ਆ ਤੇ ਸੁਪਰੀਮ ਕੋਰਟ ਦੇ ਵਿੱਚ ਹਾਲੇ ਇਸ ਮਾਮਲੇ ਦੀ ਸੁਣਵਾਈ ਹੋਣੀ ਹੈ। ਪਰ ਇਸੇ ਦੇ ਦੌਰਾਨ ਸਨੀ ਸਿੰਘ ਆਹਲੂਵਾਲੀਆ, ਜੋ ਆਪਾਂ ਕੀ ਕੀ ਚੰਡੀਗੜ੍ਹ ਨੂੰ ਮੁਖੀ ਦੇ ਤੌਰ ਤੇ ਜਾਣੇ ਜਾਂਦੇ ਹੈਗੇ, ਚੰਡੀਗੜ੍ਹ ਜਿਹੜੀ ਆਪ ਦਾ ਗਠਨ ਹੈਗਾ ਉਸਦਾ ਉਹਨਾਂ ਦੇ ਮੁਖੀ ਦੇ ਤੌਰ ਤੇ ਸਮਝੇ ਜਾ ਰਹੇ ਹੈਗੇ ਆ, ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਐਮਸੀਆਂ ਵੱਲੋਂ ਇਹ ਐਮਸੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਣਾ ਸੀ, ਪਰ ਇਸੇ ਦੇ ਚਲਦੇ ਧਰਨੇ ਪ੍ਰਦਰਸ਼ਨ ਦੇ ਦੌਰਾਨ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਥਾਣੇ ਲਿਆਂਦਾ ਗਿਆ। ਇਸ ਵਕਤ ਉਹਨਾਂ ਨੂੰ ਥਾਣੇ ਦੇ ਅੰਦਰ ਰੱਖਿਆ ਗਿਆ। ਜੀ
ਤੇ ਆਸ਼ੂ, ਕੀ ਕੁਝ ਫੈਸਲਾ ਹੋਇਆ? ਇਹ ਵੀ ਜਾਣਕਾਰੀ ਆ ਰਹੀ ਹੈ ਕਿ ਰੋਜ਼ਾਨਾ ਧਰਨਾ ਪ੍ਰਦਰਸ਼ਨ ਕਰਨ ਦਾ ਫੈਸਲਾ ਹੋਇਆ ਕਿ ਰੋਜ਼ਾਨਾ ਇੱਕ ਕੌਂਸਲਰ ਦੇ ਨਾਲ ਜਿਹੜੇ ਪਾਰਟੀ ਦੇ ਵਰਕਰ ਹੈ ਉਹ ਮੇਅਰ ਦਫ਼ਤਰ ਬਾਹਰ ਪਹੁੰਚਣਗੇ ਤੇ ਪ੍ਰਦਰਸ਼ਨ ਕਰਨਗੇ।
ਬਿਲਕੁਲ, ਜੇਕਰ ਗੱਲ ਕਰੀਏ ਤਾਂ ਸਿੱਧੇ ਤੌਰ ਤੇ ਇਲਜ਼ਾਮ ਵੱਡੇ ਲੱਗੇ ਸੀਗੇ ਕਿ ਭਾਜਪਾ ਨੇ ਇਹ ਕਬਜ਼ਾ ਕੀਤਾ, ਲੋਕਤੰਤਰਿਕ ਤਰੀਕੇ ਦੇ ਨਾਲ VOTING ਨਹੀਂ ਹੋਈ ਹੈ। ਹੁਣ ਇੱਕ ਨਵਾਂ ਰੂਪ ਇਸ ਨੂੰ ਆਪਾਂ ਕੀ ਕੀ ਵੱਡੇ ਪੱਧਰ ਉੱਪਰ ਲੋਕਾਂ ਚ ਜਾਣਾ ਹੈਗਾ ਕਿ ਕਿਵੇਂ ਇਹ ਭਾਜਪਾ ਵੱਲੋਂ ਧੱਕੇਸ਼ਾਹੀ ਕੀਤੀ ਗਈ ਸੀ, ਇਸ ਤਰ੍ਹਾਂ ਦਾ ਇੱਕ ਇਸ ਨੂੰ ਰੰਗਤ ਦੇਣ ਦੀ ਕੋਸ਼ਿਸ਼ ਜ਼ਰੂਰ ਇਸ ਧਰਨੇ ਪ੍ਰਦਰਸ਼ਨ ਦੇ ਨਾਲ ਹੈਗੀ ਹੈ। ਤੇ ਜ਼ਰੂਰ ਆਪਾਂ ਕੀ ਕਿ ਇਸੇ ਤਰ੍ਹਾਂ ਦਾ ਫੈਸਲਾ ਕੀਤਾ ਗਿਆ ਕਿ ਰੋਜ਼ਾਨਾ, ਕਿਉਂਕਿ ਅੱਜ ਤੋਂ ਸ਼ੁਰੂਆਤ ਕੀਤੀ ਗਈ ਧਰਨੇ ਪ੍ਰਦਰਸ਼ਨ ਦੀ, ਤਾਂ ਵੱਡੇ ਪੱਧਰ ਉੱਪਰ ਹਾਲਾਂਕਿ ਚੰਡੀਗੜ੍ਹ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਐਮਸੀ ਦਫ਼ਤਰ ਦੇ ਬਾਹਰ ਬੈਰੀਕੇਟਿੰਗ ਪੱਕੇ ਤੌਰ ਤੇ ਰੱਖ ਦਿੱਤੇ ਗਏ। ਜਦੋਂ ਦੀ ਅਨਾਉਂਸਮੈਂਟ ਹੋਈ ਹੈ ਤਾਂ ਸੁਭਾਵਿਕ ਤੌਰ ਤੇ ਜੇਕਰ ਉੱਥੇ ਰੋਜ਼ਾਨਾ ਜਾਂਦੇ ਤਾਂ ਉੱਥੇ ਰੋਜ਼ਾਨਾ ਬੈਰੀਕੇਟਿੰਗ ਮਿਲਣਗੇ, ਉੱਥੇ ਰੋਜ਼ਾਨਾ ਪੁਲਿਸ ਦਾ ਪ੍ਰਬੰਧ ਮਿਲੂਗਾ।
ਜੀ ਸ਼ੁਕਰੀਆ ਆਸ਼ੂ ਫਿਲਹਾਲ ਪੂਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਸ ਵੇਲੇ ਥਾਣੇ ਦੇ ਵਿੱਚ ਰੱਖੇ ਗਏ ਨੇ ਜਿਹੜੇ ਵਰਕਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਪਰ ਇਸ ਤਰੀਕੇ ਪ੍ਰਦਰਸ਼ਨ ਰੋਜ਼ਾਨਾ ਕਰਕੇ ਇੱਕ ਤਰੀਕੇ ਨਾਲ ਕਿਤੇ ਨਾ ਕਿਤੇ ਬੀਜੇਪੀ ਨੂੰ ਘੇਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਵੇਗੀ ਵਿਰੋਧੀ ਧਿਰਾਂ ਦੇ ਵੱਲੋਂ। ਇਸ ਤੋਂ ਪਹਿਲਾਂ ਬੀਤੇ ਦਿਨੀ ਦਿੱਲੀ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ ਸੀ ਕਾਂਗਰਸ ਪਾਰਟੀ ਵੱਲੋਂ, ਚੰਡੀਗੜ੍ਹ ਦੇ ਵਿੱਚ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਸੀ ਤੇ ਹੁਣ ਵੀ ਮੇਅਰ ਚੋਣ ਨੂੰ ਲੈ ਕੇ ਧਰਨੇ ਪ੍ਰਦਰਸ਼ਨਾਂ ਦਾ ਸਿਲਸਿਲਾ ਆਉਂਦੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਾਰੀ ਰਹਿ ਸਕਦਾ ਹੈ।